ਹਾਂਜੀ ਬਾਈ ਜੀ, ਬਹੁਤ ਬਹੁਤ ਸਵਾਗਤ ਆ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਪੇਜ ਨੂੰ ਬਾਈ ਜੀ ਫੋਲੋ ਕਰ ਲਿਓ। ਤੁਹਾਡੇ ਨਾਲ ਆਪਾਂ ਕੈਨੇਡਾ ਦੀਆਂ ਜਿਹੜੀਆਂ ਖਾਸ ਗੱਲਬਾਤ ਸ਼ੇਅਰ ਕਰਦੇ ਰਹਿੰਦੇ ਆ। ਤੁਸੀਂ ਮੇਰੀਆਂ ਗੱਲਾਂ ਨੂੰ ਨੈਗੇਟਿਵ ਲੈਂਦੇ ਹੋ ਜਾਂ ਪੋਜ਼ੀਟਿਵ ਲੈਂਦੇ ਹੋ ਬਾਈ ਜੀ, ਇਹ ਤੁਹਾਡੇ ਆਪਦੇ ਮਾਈਂਡ ਤੇ ਡਿਪੈਂਡ ਕਰਦਾ। ਪਰ ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਵੀ ਤੁਹਾਨੂੰ ਜਿਹੜਾ ਇੱਕ ਸੱਚ ਆ ਜਿਹੜਾ ਉਹ ਸਾਹਮਣੇ ਰੱਖਿਆ ਜਾਵੇ, ਤਾਂ ਜੋ ਜੇ ਤੁਸੀਂ ਆਉਣਾ ਵੀ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਸਹੀ ਫੈਸਲਾ ਲੈਣ ਦੇ ਵਿੱਚ ਜਿਹੜੀ ਆਪਣੀ ਗੱਲ ਆ ਉਹ ਤੁਹਾਡੀ ਸਹਾਇਤਾ ਕਰ ਸਕੇ। ਤੇ ਬਹੁਤ ਸਾਰੇ ਬਾਈ ਜੀ ਕੈਨੇਡਾ ਵਾਲੇ ਤੁਸੀਂ ਮੋਸਟਲੀ ਦੇਖੋਗੇ, ਕੈਨੇਡਾ ਦੇ ਵਿੱਚ ਬੈਠੇ ਜਿਹੜੇ ਬੰਦੇ ਆ ਉਹ ਗੱਲਾਂ ਦੇ ਵਿੱਚ ਐਗਰੀ ਨਹੀਂ ਹੁੰਦੇ। ਮੈਂ ਵਾਰ-ਵਾਰ ਕਹਿਣਾ ਬਾਈ ਜੀ, ਕੈਨੇਡਾ ਕੰਟਰੀ ਜਾਂ ਇੰਡੀਆ ਕੰਟਰੀ ਜਾਂ ਪੰਜਾਬ ਕੁਛ ਵੀ ਨਹੀਂ ਮਾੜਾ। ਮਾੜਾ ਹੁੰਦੀਆਂ ਬਾਈ ਜੀ ਗੌਰਮੈਂਟ ਦੀਆਂ ਨੀਤੀਆਂ। ਪਿਛਲੇ ਟਾਈਮ ਦੇ ਵਿੱਚ ਕੁਝ ਕੁ ਜਿਹੜੀਆਂ ਮਾੜੀਆਂ ਨੀਤੀਆਂ ਜਿਹੜੀਆਂ ਲਿਆਂਦੀਆਂ ਗਈਆਂ, ਉਹਦੇ ਕਾਰਨ ਥੋੜ੍ਹਾ ਜਿਹਾ ਕੰਮ ਦੀ ਘਾਟ ਹੋਈ ਜੀ ਇੱਥੇ। ਤੇ ਜਿਹਨੂੰ ਤਾਂ ਬਾਈ ਜੀ ਕੰਮ ਮਿਲਿਆ ਹੋਇਆ, ਕਈਆਂ ਦੇ ਮਾਂ ਪਿਓ ਪਹੁੰਚੇ ਜਾਂ ਜੋ ਪੁਰਾਣੇ ਆ ਬਾਈ ਇੱਥੇ ਆਏ ਹੋਏ, ਉਹ ਕਮੈਂਟ ਵਗੈਰਾ ਕਰ ਜਾਂਦੇ ਆ ਨਾ ਉੱਦਾਂ ਦਾ ਵੀ ਇੱਥੇ ਲੋਟ ਆ ਬਾਈ ਜੀ। ਲੋਟ ਲੋਟ ਬਾਈ ਜੀ ਸਟੂਡੈਂਟਾਂ ਦਾ ਕੁਛ ਨਹੀਂ। ਇੱਕ ਅੱਜ ਸਟੂਡੈਂਟ ਦੇ ਮੈਸੇਜ ਆਏ, 8 ਮਹੀਨੇ ਹੋ ਗਏ ਘਰੇ ਬੈਠੇ ਨੂੰ। ਤੇ ਹਾਲਾਤ ਇਹ ਹੈਗੇ ਵੀ 35-30 ਲੱਖ ਰੁਪਈਆ ਲਾਉਣ ਤੋਂ ਬਾਅਦ ਜਿਹੜਾ ਇੱਕ ਜਿਵੇਂ ਕਹਿ ਦਈਏ ਜੂਆ, ਮੈਂ ਜੂਆ ਕਹੂੰਗਾ ਜਾਂ ਤੁਸੀਂ ਕਿਸਮਤ ਕਹਿ ਲਓ, ਵੀ ਇੱਕ ਕਿਸਮਤ ਆ ਬਾਈ, ਜਿਹਨੂੰ ਤਾਂ ਮਿਲ ਗਿਆ ਕੰਮ ਉਹਦੇ ਲਈ ਤਾਂ ਤੁਸੀਂ ਕਹਿ ਦੋ ਜੇ ਵੀ ਸਵਰਗ ਆ, ਤੇ ਜਿਹਨੂੰ ਬਾਈ ਜੀ ਨਾ ਮਿਲਿਆ ਤੇ ਉਹਦੇ ਲਈ ਬਾਈ ਜੀ ਨਰਕ ਤੋਂ ਵੀ ਭੈੜੀ ਚੀਜ਼ ਤੁਸੀਂ ਕਹਿ ਸਕਦੇ ਹੋ। ਤੇ ਮੈਂ ਤੁਹਾਨੂੰ ਇਹ ਵੀ ਨਾਲ ਕਹੂੰਗਾ ਵੀ 35-40 ਲੱਖ ਲਾ ਕੇ ਕਿਸਮਤ ਅਜਮਾਉਣੀ ਵੀ ਕੋਈ ਬਾਹਲੀ ਸਿਆਣਪ ਵਾਲੀ ਗੱਲ ਹੈ ਨਹੀਂ ਗੀ। ਤੇ ਤੁਹਾਨੂੰ ਮੈਂ ਅੱਜ ਦੱਸਦਾ ਬਾਈ ਜੀ, ਸਟੂਡੈਂਟਾਂ ਦੇ ਪਿਛਲੇ ਟਾਈਮ ਦੇ ਵਿੱਚ ਘਟਣ ਨਾਲ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਜਿਹੜੇ ਪ੍ਰਭਾਵ ਆ ਜ਼ਿਆਦਾ ਪਏ, ਅਫੈਕਟਡ ਹੋਈਆਂ। ਆਪਾਂ ਤੁਹਾਡੇ ਨਾਲ ਤਿੰਨ ਜਾਂ ਚਾਰ ਚੀਜ਼ਾਂ ਉਹ ਕਲੀਅਰ ਕਰਦੇ ਹਾਂ। ਸਾਰਿਆਂ ਨਾਲੋਂ ਜਿਹੜਾ ਵੱਡਾ ਬਿਜ਼ਨਸ ਕੈਨੇਡਾ ਦੇ ਵਿੱਚ ਚੱਲਿਆ, ਉਹ ਚੱਲਿਆ ਬਾਈ ਜੀ ਇੱਥੇ ਘਰਾਂ ਦਾ। ਗੌਰਮੈਂਟ ਨੇ ਘਰ ਬਣਾਏ ਨਹੀਂ ਜੀ, ਤੇ ਘਰਾਂ ਦੀ ਸ਼ਾਰਟੇਜ ਹੋਣ ਕਰਕੇ, ਕਿਉਂਕਿ ਗੌਰਮੈਂਟ ਨੇ ਇਹ ਹੋ ਗਿਆ, ਠੀਕ ਹੈ ਜੀ, ਆਏ ਆ ਸਟੂਡੈਂਟ ਬਹੁਤ ਆਏ ਪਿਛਲੇ ਸਾਲਾਂ ਦੇ ਵਿੱਚ, ਉਹਦੇ ਲਈ ਸਾਰੇ ਪੰਜਾਬੀ, ਸਾਰੇ ਵੀਰ ਭਰਾ ਜਿਹੜੇ ਇਮੀਗ੍ਰੈਂਟਸ ਸੀਗੇ, ਉਹ ਕੈਨੇਡਾ ਦੀ ਟਰੂਡੋ ਸਰਕਾਰ ਦੇ ਧੰਨਵਾਦੀ ਆ ਜੀ। ਪਰ ਇਹ ਇੱਕ ਕਮੀ ਰਹਿ ਗਈ ਜੀ ਘਰਾਂ ਦੀ ਜਿਹੜੀ ਇੱਥੇ ਨਵੇਂ ਘਰਾਂ ਦੀ ਜਿਹੜੀ ਇੱਥੇ ਬਣਾਵਟ ਜਾਂ ਨਵੇਂ ਘਰ ਆ ਜਿਹੜੇ ਨਹੀਂ ਬਣੇ, ਜਿਹਦੇ ਕਾਰਨ ਹਾਲਾਤ ਬਾਈ ਜੀ ਇਹ ਪਹੁੰਚ ਗਏ ਵੀ ਜਿਹੜੇ ਘਰ ਇੱਥੇ ਕੋਈ ਪੁਰਾਣੇ ਪੰਜਾਬੀ ਕਹਿ ਲਓ, ਚਾਹੇ ਤੁਸੀਂ ਗੋਰੇ ਕਹਿ ਲਓ, ਪਰ ਵੈਸੇ ਗੋਰੇ ਬਹੁਤ ਘੱਟ ਆ ਜਿਹੜੇ ਘਰ ਉਹ ਰੈਂਟ ਤੇ ਚੜਾਉਂਦੇ ਆ। ਜ਼ਿਆਦਾਤਰ ਇਮੀਗ੍ਰੈਂਟਸ ਇੱਧਰੋਂ ਉੱਧਰੋਂ ਆਏ ਜਿਹੜੇ ਬੰਦੇ ਹੈਗੇ ਆ, ਉਹਨਾਂ ਨੇ ਘਰ ਹੀ ਇਸ ਹਾਲਾਤਾਂ ਦੇ ਵਿੱਚ ਲਏ ਵੀ ਕੋਈ ਗੱਲ ਨਹੀਂ ਜੀ। ਤੁਸੀਂ ਜਿਹੜੇ ਇੱਥੇ ਘਰ ਸੇਲ ਪਰਚੇਸ ਕਰਨ ਵਾਲੇ ਰੀਅਲ ਐਸਟੇਟ ਵਾਲੇ ਵੀ ਦੇਖੋਗੇ ਨਾ, ਤੁਸੀਂ ਵੀਡੀਓ ਕੱਢ ਕੇ ਦੇਖ ਲਓ, ਮੇਰੇ ਤੇ ਵੀ ਯਕੀਨ ਨਾ ਕਰੋ। ਤੁਹਾਨੂੰ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਇਹ ਕਹਿੰਦੇ ਮਿਲ ਜਾਣਗੇ ਜੀ, $2000 ਦੀ ਮਾਰਗੇਜ ਦਾ ਤੁਹਾਨੂੰ ਘਰ ਦਵਾ ਦਿੰਦੇ ਆ। ਕਿਵੇਂ ਦਵਾ ਦਿੰਦੇ ਆ ਜੀ? 2000 ਮਾਰਗੇਜ ਆ ਜਿਹੜੀ ਤੁਹਾਡੀ ਬੇਸਮੈਂਟ ਕਿਰਾਏ ਚੋਂ ਕੱਢੂਗੀ ਤੇ ਤੁਸੀਂ ਸਿਰਫ 2000 ਭਰਨੇ ਆ ਤੇ ਇੱਕ ਕਮਰਾ ਹੋਰ ਕਿਰਾਏ ਤੇ ਦਿਓ ਜੇ, $1000 ਹੀ ਭਰਨਾ। ਤੁਹਾਨੂੰ ਇਹੋ ਜਿਹੇ ਕੁਛ ਕਰਦੇ ਮਿਲਣਗੇ। ਤੇ ਸਾਰਿਆਂ ਨਾਲੋਂ ਜਿਹੜਾ ਵੱਡਾ ਪ੍ਰਭਾਵ ਪਿਆ ਬਾਈ ਜੀ, ਉਹ ਪਿਆ ਹੈਗਾ ਘਰਾਂ ਤੇ। ਘਰਾਂ ਦਾ ਬਿਜ਼ਨਸ ਆ ਜਿਹੜਾ, ਉਹਦੇ ਤੇ ਅਸਰ ਪਿਆ ਹੈਗਾ। ਕਿਸੇ ਟਾਈਮ ਬਾਈ ਜੀ ਤਿੰਨ ਬੈੱਡਰੂਮ ਜਿਹੜਾ ਘਰ ਸੀਗਾ, ਉਹ $3500 ਦਾ ਕਿਰਾਏ ਤੇ ਚੜ੍ਹਦਾ ਸੀ। ਤੇ ਅੱਜ ਜਦੋਂ ਹੁਣ ਸਟੂਡੈਂਟ ਘਟੇ ਆ, ਜਦੋਂ ਸਟੂਡੈਂਟਾਂ ਨੂੰ ਥੋੜ੍ਹੀ ਜਿਹੀ ਬਾਈ ਜੀ ਸਮਝ ਆਈ ਆ ਵੀ ਯਾਰ ਆਪਾਂ ਇੰਨੇ ਪੈਸੇ ਲਾਉਣ ਤੋਂ ਬਾਅਦ ਜੂਆ ਥੋੜ੍ਹੀ ਖੇਡਣਾ, ਹਨਾ, ਕਿਸਮਤ ਥੋੜ੍ਹੀ ਅਜਮਾਉਣੀ ਆ। 35 ਲੱਖ ਦੀ ਕੌਣ ਬਾਈ ਜੀ ਕਿਸਮਤ ਅਜਮਾਉਂਦਾ ਹੁੰਦਾ? 30 ਲੱਖ ਦੀ ਕੌਣ, ਹਨਾ, ਕਿਸਮਤ ਅਜਮਾਉਂਦਾ? ਤੇ ਉਹ ਵੀ ਇੱਕ ਲੋਟਰੀ, ਜੇ ਕੰਮ ਮਿਲ ਗਿਆ ਤਾਂ ਲੋਟਰੀ ਨਿਕਲ ਗਈ ਬਾਈ ਜੀ, ਜੇ ਨਾ ਮਿਲਿਆ ਤਾਂ ਲੋਟਰੀ ਬਾਈ ਜੀ ਫੇਲ। ਤੇ 30 ਲੱਖ ਤੋਂ ਉਹ ਆ ਬਾਈ ਜੀ ਜਿਹੜਾ ਤੁਸੀਂ ਇੰਡੀਆ ਤੋਂ ਲਾ ਕੇ ਆਉਣੇ ਆ, ਇਹ ਤੋਂ ਬਾਅਦ ਤੁਹਾਡੀ ਦੂਜੀ ਫੀਸ ਇੱਥੇ ਆ ਕੇ ਭਰੋਗੇ ਤੁਸੀਂ। ਫੇਰ ਕੀ ਹੋਇਆ ਬਾਈ ਜੀ, ਹੁਣ ਘਰਾਂ ਤੇ ਪੂਰਾ ਅਸਰ ਪਿਆ ਹੋਇਆ। ਜਿਹੜਾ ਘਰ 3500, $3800 ਨੂੰ ਬਾਈ ਜੀ ਤਿੰਨ ਬੈੱਡਰੂਮ ਘਰ ਦਾ ਕਿਰਾਇਆ ਜਾ ਵੜਿਆ ਸੀ, ਪਰ ਹੁਣ ਸਟੂਡੈਂਟਾਂ ਦੇ ਘੱਟ ਹੋਣ ਕਾਰਨ ਬਾਈ ਜੀ ਉਹ ਕਿਰਾਇਆ ਜਿਹੜਾ ਘਟ ਕੇ 28, 2900, 2700, 3000 ਤੱਕ ਜਿਹੜਾ ਚੱਲ ਗਿਆ ਹੈਗਾ। ਤੇ ਬਹੁਤ ਸਾਰੇ ਬਾਈ ਜੀ ਘਰਾਂ ਵਾਲੇ ਜਿਹੜੇ ਬੰਦੇ ਹੈਗੇ ਉਹ ਕਮੈਂਟ ਵੀ ਕਰਨਗੇ, ਹਨਾ, ਕਿਉਂਕਿ ਆਉਣ ਵਾਲੇ ਦਿਨਾਂ ਨੂੰ ਉਹ ਆਪਦੇ ਫਿਊਚਰ ਤੋਂ ਵੀ ਡਰ ਰਹੇ ਆ, ਕਿਉਂਕਿ ਜੇ ਸਟੂਡੈਂਟ ਇਦਾਂ ਹੀ ਘਟੀ ਗਏ ਤਾਂ ਸਾਰੇ ਨਹੀਂ ਬਾਈ ਜੀ, ਬਹੁਤ ਸਾਰੇ ਘਰਾਂ ਦੀਆਂ ਮੌਰਗੇਜਾਂ ਜਿਹੜੀਆਂ ਉਹ ਸਟੂਡੈਂਟਾਂ ਦੀ ਕਿਰਾਏ ਦੀ ਆਮਦਨ ਤੇ ਜਿਹੜੇ ਡਿਪੈਂਡ ਹੈਗੀਆਂ। ਇਹ ਗੱਲ ਸੱਚੀ ਆ ਬਾਈ ਜੀ, ਬਹੁਤ ਸਾਰੇ ਬੰਦਿਆਂ ਨੂੰ, ਜਿਹੜੇ ਬੰਦੇ ਇੱਧਰ ਰਹੇ ਲੈ ਕੇ ਘਰ ਲੈ ਕੇ ਬੈਠੇ ਹੈਗੇ ਆ, ਉਹਨਾਂ ਨੂੰ ਇਹ ਕੌੜੀ ਜ਼ਰੂਰ ਲੱਗੂਗੀ ਇਹ, ਪਰ ਸੱਚਾਈ ਆ। ਪਰ ਮੈਂ ਐਂ ਨਹੀਂ ਕਹੂੰਗਾ ਵੀ ਸਾਰੇ, ਕਈ ਬੰਦੇ ਘਰ ਜਿਹੜੇ ਮੌਰਗੇਜ ਫ੍ਰੀ ਵੀ ਕਰੀ ਬੈਠੇ ਆ, ਪਰ ਜ਼ਿਆਦਾਤਰ ਜਿਹੜੇ ਘਰ ਆ ਉਹ ਮੌਰਗੇਜ, ਜਿਹੜੀ ਘਰਾਂ ਦੀ ਮੌਰਗੇਜ ਆ ਉਹ ਸਟੂਡੈਂਟਾਂ ਦੇ ਕਿਰਾਏ ਤੇ ਡਿਪੈਂਡ ਹੋਈ ਪਈ ਆ। ਤੇ ਜੇ ਸਟੂਡੈਂਟ ਨਾ ਆਏ, ਉਹਨਾਂ ਨੂੰ ਇਹ ਗੱਲ ਦਾ ਵੀ ਫਿਕਰ ਹੋਇਆ ਪਿਆ ਹੈਗਾ ਵੀ ਮੌਰਗੇਜ ਕਿਵੇਂ ਭਰੂਗੀ ਘਰ ਦੀ। ਤੇ ਦੂਜਾ ਵੱਡਾ ਫਰਕ ਪਿਆ ਬਾਈ ਜੀ ਇੱਥੋਂ ਦੇ ਕੈਨੇਡਾ ਦੇ ਕਾਲਜਾਂ ਤੇ।
ਤੁਸੀਂ ਅਕਸਰ ਹੀ ਦੇਖੋਗੇ ਬਾਈ ਜੀ, ਹੁਣ ਜਿਹੜੇ ਬਹੁਤ ਸਾਰੇ ਕਾਲਜਾਂ ਨੇ ਜਿਹੜੀਆਂ ਆਪਦੀਆਂ ਬ੍ਰਾਂਚਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਹੈਗੀਆਂ ਕਿਉਂਕਿ ਸਟੂਡੈਂਟ ਘੱਟ ਗਏ, ਤੇ ਬਹੁਤ ਸਾਰੇ ਪ੍ਰੋਫੈਸਰਾਂ ਨੂੰ ਜਿਹੜਾ ਉਹ ਲੇ ਆਫ ਦੇਤਾ ਬਾਈ, ਕਿਉਂਕਿ ਸਟੂਡੈਂਟ ਘੱਟ ਹੋਣ ਕਾਰਨ। ਤੇ ਕਿਉਂਕਿ ਜੇ ਇੱਧਰਲੇ ਸਟੂਡੈਂਟਾਂ ਦੀ ਫੀਸ ਮੰਨੀਏ ਤਾਂ ਬਾਈ ਜੀ $2000 ਸੇਮ ਕੋਰਸ ਦੀ ਫੀਸ, ਜੇ ਕੋਈ ਇੱਧਰਲਾ ਸਟੂਡੈਂਟ ਦਾਖਲਾ ਲੈਂਦਾ ਤਾਂ ਉਹਦੀ $2000 ਫੀਸ ਆ, $3000 ਫੀਸ ਆ, $4000 ਫੀਸ ਆ, ਕਈਆਂ ਦੀ ਬਾਈ ਜੀ 5000 ਵੀ ਹੈਗੇ। ਪਰ ਇੰਟਰਨੈਸ਼ਨਲ ਸਟੂਡੈਂਟ ਦੀ ਜੇ ਫੀਸ ਦੀ ਗੱਲ ਕਰੀਏ ਤਾਂ ਘੱਟੋ ਘੱਟ ਬਾਈ ਜੀ $20,000 ਇੱਕ ਸਾਲ ਦੀ ਫੀਸ ਜਿਹੜੀ ਪਹੁੰਚ ਗਈ ਸੀ। ਤੇ ਹੁਣ ਬਾਈ ਜੀ ਉਹਨਾਂ ਕਾਲਜਾਂ ਤੇ ਵੀ ਅਸਰ ਪਿਆ ਹੈਗਾ। ਬਹੁਤ ਸਾਰੇ ਕਾਲਜਾਂ ਨੇ ਆਪਦੀਆਂ ਬ੍ਰਾਂਚਾਂ ਬੰਦ ਕਰਤੀਆਂ, ਬਹੁਤ ਸਾਰੇ ਕਾਲਜਾਂ ਨੇ ਆਪਦੇ ਕੋਰਸ, ਜੇ ਤੁਸੀਂ ਸ਼ੈਲਡਨ ਕਾਲਜ ਦੀ ਗੱਲ ਕਰੋ, ਬਰੈਂਪਟਨ ਦਾ ਮਸ਼ਹੂਰ ਕਾਲਜ ਆ, ਪਿਛਲੇ ਟਾਈਮ ਦੇ ਵਿੱਚ ਇੱਕ ਨਿਊਜ਼ ਆ ਰਹੀ ਸੀ ਵੀ ਉਹਨਾਂ ਨੇ ਵੀ ਕੁਝ ਕੋਰਸ ਆ ਜਿਹੜੇ ਉਹ ਬੰਦ ਕਰ ਦਿੱਤੇ ਹੈਗੇ ਆ ਕਿਉਂਕਿ ਦਾਖਲੇ ਦੇ ਕਾਰਨ ਦਾਖਲਾ ਘਟਿਆ। ਤੇ ਮੈਂ ਆਪ ਖੁਦ ਇੱਕ ਸਟੂਡੈਂਟ ਦਾ ਦਾਖਲਾ ਕਰਾਇਆ ਵੀ ਕਦੇ ਤੁਸੀਂ ਸੁਣਿਆ ਹੈਗਾ ਵੀ ਜਨਵਰੀ ਇਨਟੇਕ, ਜਨਵਰੀ ਅੱਧੀ ਚੱਲ ਗਈ ਹੋਵੇ ਤੇ ਜਨਵਰੀ ਇਨਟੇਕ ਦੇ ਵਿੱਚ ਆਪਾਂ ਜਿਹੜਾ ਸਟੂਡੈਂਟ ਦਾ ਦਾਖਲਾ ਕਰਾਤਾ। ਤੇ ਤੀਜੇ ਨੰਬਰ ਤੇ ਜਿਹੜਾ ਫਰਕ ਪਿਆ ਬਾਈ, ਉਹ ਪਿਆ ਹੈਗਾ ਇੱਥੋਂ ਦੀ ਗਰੋਸਰੀ ਦੇ ਸਮਾਨ ਤੇ। ਨਾਰਮਲ ਜਿਹੀ ਗੱਲ ਹੈਗੀ ਬਾਈ ਜੀ, ਜਦੋਂ ਖਾਣ ਵਾਲੇ ਦੀ ਗਿਣਤੀ ਵਧੂਗੀ ਤੇ ਜਿਹੜੀ ਪ੍ਰੋਡਕਸ਼ਨ ਆ ਉਹ ਘੱਟ ਹੁੰਦੀ ਆ, ਤਾਂ ਪ੍ਰੋਡਕਸ਼ਨ ਦਾ ਜਿਹੜਾ ਮਹਿੰਗਾਈ ਆ, ਜਿਵੇਂ ਕਹਿ ਦਈਏ ਵੀ ਆਟਾ ਹੀ ਲੈ ਲਓ, ਜੇ ਤੁਸੀਂ ਇੱਥੇ ਸੇਰ ਆਟਾ ਵਿਕਦਾ ਬਾਈ ਜੀ 20 LB ਦਾ, ਤੇ ਉਹ ਆਟਾ ਬਾਈ ਮੈਂ ਕਦੇ, ਮੈਨੂੰ ਲੱਗਦਾ ਵੀ ਮੈਂ ਨਹੀਂ ਹਜੇ ਤੱਕ ਦੇਖਿਆ ਸੀਗਾ ਵੀ ਉਹ ਜਦੋਂ ਮੈਂ ਆਇਆ ਸੀ ਅਰਾਊਂਡ 16 ਕੁ ਡਾਲਰ ਦਾ ਸੀ, $15 ਦਾ, ਤੇ ਉਹ ਬਾਈ ਜੀ ਵੱਧ ਕੇ ਲਗਭਗ ਬਾਈ 22-23 ਡਾਲਰ ਨੂੰ ਪਹੁੰਚ ਗਿਆ ਸੀ। ਮੈਨੂੰ 2 ਕੇ 2.5, ਸਵਾ ਕੁ 2 ਸਾਲ ਹੋਏ ਆ, 22-23 ਡਾਲਰ ਤੇ ਪਹੁੰਚ ਗਿਆ ਸੀ। ਪਰ ਹੁਣ ਸਟੂਡੈਂਟ ਘਟਣ ਕਾਰਨ ਉਹੀ ਆਟਾ ਬਾਈ ਜੀ ਮੈਂ $14 ਦਾ ਵੀ ਲੈ ਕੇ ਆਇਆ। ਠੀਕ ਹੈ ਜੀ। ਤੇ ਹੋਰ ਵੀ ਜਿਹੜੇ ਗਰੋਸਰੀ ਦੇ ਬਹੁਤ ਸਾਰੇ ਸਮਾਨ ਆ, ਉਹ ਡੀਲਾਂ ਦੇ ਰੂਪ ਦੇ ਵਿੱਚ ਜਿਹੜੇ ਉਹ ਸੇਲ ਕਰਨੇ ਸ਼ੁਰੂ ਕਰਤੇ। ਹੁਣ ਤੁਸੀਂ ਇਸ ਗੱਲ ਨੂੰ ਇਹ ਨਾ ਲਓ ਜੇ ਯਾਰ ਵੀ ਇੱਥੇ ਪੁਰਾਣੇ ਸੌਖੇ ਹੋਈ ਜਾਂਦੇ। ਸੌਖਾ ਬਾਈ ਜੀ ਹਜੇ ਕੁਛ ਨਹੀਂ ਹੈਗਾ, ਹਜੇ ਸਟੂਡੈਂਟਾਂ ਦੇ ਪੱਖ ਦਾ ਕੈਨੇਡਾ ਨਹੀਂ ਹੈਗਾ। 10 ਲੱਖ ਸਟੂਡੈਂਟ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਵਰਕ ਪਰਮਿਟ ਐਕਸਪਾਇਰ ਹੋ ਜਾਣਾ, ਤੇ ਜੇ ਵਰਕ ਪਰਮਿਟ ਐਕਸਪਾਇਰ ਹੋ ਗਿਆ ਤਾਂ ਜਿਹੜੇ ਬੰਦੇ ਨੇ ਵਿਆਜੂ ਚੱਕ ਚੁਕਾ ਕੇ ਹਨਾ ਜਾਂ ਕੋਈ ਆਪਦੀ ਪੈਲੀ ਵੇਚ ਕੇ ਇੱਧਰ ਆਏ ਸੀ, ਤਾਂ ਉਹਨਾਂ ਨੂੰ ਵਾਪਸ ਮੁੜਨ ਦੀ ਤੱਕ ਦੀ ਵੀ ਨੌਬਤ ਆ ਜਾਣੀ ਆ।
ਤੇ ਬਹੁਤ ਸਾਰੇ ਸਟੂਡੈਂਟ ਆਪਾਂ ਕਿਸੇ ਦਿਨ ਤੁਹਾਨੂੰ ਦਿਖਾਵਾਂਗੇ ਧਰਨੇ ਤੇ ਬੈਠੇ ਆ। ਅਗਲੇ ਸਾਲ ਦਾ ਕੋਟਾ 3,86,000 ਸਟੂਡੈਂਟ ਨੂੰ ਪੀਆਰ ਕਰਨ ਦਾ, ਪਰ ਜਿਹੜੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਆ ਉਹ ਲਗਭਗ 10 ਲੱਖ ਦੇ ਹੋ ਰਹੇ ਆ। 6-7 ਲੱਖ ਜਿਹੜੇ ਸਟੂਡੈਂਟ ਆ ਉਹ ਹਜੇ ਵੀ ਖਤਰੇ ਦੇ ਵਿੱਚ ਫਿਰਦੇ ਆ। ਸੋ ਹਜੇ ਬਾਈ ਜੀ ਰਿਸਕ ਨਾ ਲਓ। ਬਾਕੀ ਬਾਈ ਜੀ ਕਰਨੀ ਸਾਰਿਆਂ ਨੇ ਆਪਣੀ ਮਰਜ਼ੀ ਹੁੰਦੀ ਆ ਤੇ ਆਪਣਾ ਦੱਸਣਾ ਤੁਹਾਨੂੰ ਫਰਜ਼ ਹੈ ਜੀ, ਕਿਉਂਕਿ ਜਿਹੜੇ ਆ ਗਏ ਬਾਈ ਜੀ ਉਹਨਾਂ ਦੇ ਲਈ ਬੈਕ ਮੁੜਨ ਦਾ ਫੈਸਲਾ ਲੈਣਾ ਬਹੁਤ ਹਾਈ ਲੈਵਲ ਤੇ ਜਿਹੜਾ ਕੰਮ ਜਾ ਵੜਦਾ ਹਨਾ। ਉਹਦੇ ਵੀ ਕੁਝ ਕੁ ਰੀਜਨ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਇਹ ਵੀ ਕਲੀਅਰ ਕਰ ਦਾਂਗੇ ਵੀ ਕਿਉਂ ਨਹੀਂ ਮੁੜ ਸਕਦੇ ਉਹ। ਸੋ ਇਹਨਾਂ ਗੱਲਾਂ ਦੇ ਨਾਲ ਜੇ ਕਿਸੇ ਦਾ ਕੋਈ ਭਾਵਨਾਵਾਂ ਹਰਟ ਹੁੰਦੀਆਂ ਤਾਂ ਬਾਈ ਜੀ ਮਾਫੀ, ਪਰ ਹੈ ਇਹ ਸੱਚਾਈ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।